ਸਵਾਗਤ ਹੈ ਤੁਹਾਡਾ ਸਾਡੇ YouTube channel Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਲੈ ਕੇ ਆਏ ਤੁਹਾਡੇ ਲਈ, ਉਹ ਲੈ ਕੇ ਆਏ ਆਪਾਂ ਵੱਡੇ ਪਣੇ ਦਾ ਸੂਟ। ਜਿਹੜਾ ਵੱਡੇ ਪਣੇ ਦਾ ਸਾਢੇ ਤਿੰਨ ਮੀਟਰ ਦਾ ਸੂਟ ਹੈਗਾ। ਆਪਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੇ ਕਮੈਂਟ ਆ ਰਹੇ ਸੀ, ਮੈਸੇਜ ਆ ਰਹੇ ਸੀ ਵੀ ਸਾਨੂੰ ਵੱਡੇ ਪਣੇ ਦੇ ਸੂਟ ਦੀ ਜਿਹੜੀ ਕਟਾਈ ਦੱਸੀ ਜਾਵੇ। ਅੱਜ ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਵੱਡੇ ਪਣੇ ਦੇ ਸੂਟ ਦੀ ਕਟਾਈ ਦੱਸਾਂਗੇ। ਸਾਥੋਂ ਕਾਫੀ ਦਿਨ ਹੋ ਗਏ ਜਿਹੜੀ ਵੀਡੀਓਜ਼ ਨਹੀਂ ਪਈਆਂ ਹੈਗੀਆਂ, ਸਾਡੇ ਕੋਲ ਬਹੁਤ ਜ਼ਿਆਦਾ ਜਿਹੜਾ ਕੰਮ ਦਾ ਰਸ਼ ਸੀਗਾ ਤੇ ਸਾਡੇ ਕੋਲ ਜਿਹੜੇ ਬਾਹਰ ਦੇ ਕੱਪੜੇ ਸੀਗੇ ਥੋੜੇ ਜਿਹੇ, ਅਸੀਂ ਉਹ ਦੇਣ ਦਾ ਕਰਕੇ ਸਾਡੇ ਤੋਂ ਜਿਹੜੀ ਵੀਡੀਓ ਅਪਲੋਡ ਨਹੀਂ ਹੋਈਆਂ, ਉਹਦੇ ਲਈ ਸਾਡੇ ਵੱਲੋਂ ਸਾਰਿਆਂ ਨੂੰ ਸੌਰੀ। ਤੇ ਜਿਹੜੇ ਅੱਜ ਆਪਾਂ ਇਹ ਸੂਟ ਦੀ ਕਟਾਈ ਦੱਸਾਂਗੇ, ਵੱਡੇ ਪਣੇ ਦਾ ਇਹ ਸੂਟ ਹੈਗਾ, ਸਾਢੇ ਤਿੰਨ ਮੀਟਰ ਦੀ ਕੱਟ ਹੈਗੀ। ਇਹਦੇ ਵਿੱਚੋਂ ਆਪਾਂ ਸਾਰੇ ਸੂਟ ਦੀ ਕਟਾਈ ਕਰਨੀ ਹੈ। ਆਲ ਓਵਰ ਇਹ ਸੂਟ ਹੈਗਾ, ਕਿਸ ਤਰੀਕੇ ਨਾਲ ਕਟਾਈ ਹੁੰਦਾ ਆਪਾਂ ਤੁਹਾਨੂੰ ਛੋਟੀ ਛੋਟੀ ਬਰੀਕੀ ਦੇ ਨਾਲ ਤੁਹਾਨੂੰ ਦੱਸਾਂਗੇ ਵੀ ਇਹ ਸੂਟ ਜਿਹੜਾ ਕਿਸ ਤਰੀਕੇ ਨਾਲ ਕਟਾਈ ਕੀਤਾ ਜਾਂਦਾ। ਚੈਨਲ ਤੇ ਜੇਕਰ ਨਵੇਂ ਆ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਨਵੀਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜੇ ਤੁਸੀਂ ਘਰ ਬੈਠੇ ਫ੍ਰੀ ਸਿਲਾਈ ਕੋਰਸ ਜਿਹੜਾ ਤੁਸੀਂ ਸਿੱਖ ਸਕੋ। ਆਪਣੇ ਕੋਲ ਕਾਫੀ ਜਿਹੜੇ ਸੂਟਾਂ ਦੇ ਆਰਡਰ ਆਉਂਦੇ ਨੇਗੇ। ਦੇਖੋ ਆਪਾਂ ਕੋਟ ਸੈੱਟ ਵਗੈਰਾ, ਕੋਈ ਵੀ ਏ ਸ਼ੇਪ ਕੁੜਤਾ ਜਾਂ ਕੋਈ ਜੀਨ ਦੇ ਨਾਲ ਦੇਖੋ ਆਪਾਂ ਟੌਪ ਵਗੈਰਾ ਬਣਾਉਣੇ ਆ। ਆਪਾਂ ਹਰ ਇੱਕ ਟਾਈਪ ਦਾ ਜਿਹੜਾ ਕੱਪੜਾ ਹਰ ਇੱਕ ਆਪਾਂ ਬਣਾਉਣੇ ਹੈਗੇ, ਸਿਲਾਈ ਕਰ ਦਿਆਂਗੇ। ਲੇਕਿਨ ਸਾਡੇ ਤੋਂ ਥੋੜੇ ਜਿਹੜਾ ਆਰਡਰ ਸੀਗਾ ਕਾਫੀ ਵੱਡਾ ਸੀਗਾ। ਸਾਡੇ ਕੋਲ ਕੁਝ ਕੋਟ ਸੈੱਟ ਨੇ ਜਿਹੜੇ ਬਣਾਉਣ ਵਾਲੇ ਪਏ ਨੇ ਤੇ ਆਪਾਂ ਉਹਨਾਂ ਦੀ ਬਣਾ ਕੇ ਵੀਡੀਓ ਤੁਹਾਨੂੰ ਆਪਣਾ ਵੀਡੀਓ ਜਿਹੜੀ ਅਪਲੋਡ ਕਰਾਂਗੇ। ਅਸੀਂ ਅੱਜ ਵੀ ਜਿਹੜਾ ਪਾਰਸਲ ਸਾਡੇ ਕੋਲ ਤੋਰੇ ਨੇਗੇ, ਐਮਰਜੈਂਸੀ ਸੀਗੇ, ਜਲਦੀ ਬਣਾਉਣੇ ਸੀ। ਇਹਦੇ ਲਈ ਸਾਡੇ ਤੋਂ ਦੇਖੋ ਨਾ ਹੀ ਕੋਈ ਵੀਡੀਓ ਬਣੀ ਹੈਗੀ ਤੇ ਨਾ ਹੀ ਸਾਡੇ ਤੋਂ ਦੇਖੋ ਕੋਟ ਸੈੱਟਾਂ ਦੀ ਜਿਹੜੀ ਵੀਡੀਓ ਪਾਈ ਗਈ ਹੈ। ਆਪਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਦੱਸਾਂਗੇ ਜਿਹੜੇ ਕੋਟ ਸੈੱਟ ਨੇ ਕਿਸ ਤਰੀਕੇ ਨਾਲ ਕਟਾਈ ਕੀਤਾ ਜਾਂਦਾ ਤੇ ਕਿਸ ਤਰੀਕੇ ਨਾਲ ਉਹ ਬਣਾਇਆ ਜਾਂਦਾਗਾ। ਆਪਾਂ ਪ੍ਰੋਪਰਲੀ ਤੁਹਾਨੂੰ ਨਾਲ ਨਾਲ ਸਾਰੀ ਜਾਣਕਾਰੀ ਦਿੰਦੇ ਜਾਵਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੱਡੇ ਪਣੇ ਦੇ ਸੂਟ ਦੀ ਕਟਾਈ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਨਾਲ ਲੰਬਾਈਆਂ ਲਾਈਆਂ ਜਾਂਦੀਆਂ, ਕਿਸ ਤਰੀਕੇ ਨਾਲ ਇਹਨੂੰ ਐਡਜਸਟ ਕੀਤਾ ਜਾਂਦਾ। ਇਹ ਆਪਣੇ ਕੋਲ ਹੈਗਾ ਦੇਖੋ ਵੱਡੇ ਪਣੇ ਦਾ ਸੂਟ ਹੈ ਇਹ। ਸਭ ਤੋਂ ਪਹਿਲਾਂ ਆਪਾਂ ਇਹਦੀ ਸ਼ਰਟ ਦੀ ਲੈਂਥ ਲਵਾਂਗੇ। ਸ਼ਰਟ ਦੀ ਲੈਂਥ ਆਪਾਂ ਕਿਸ ਤਰੀਕੇ ਦੇ ਨਾਲ ਲਵਾਂਗੇ ਤੁਹਾਨੂੰ ਆਪਾਂ ਉਹ ਸਮਝਾਉਂਦੇ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾਗਾ, ਜਿਹੜੀ ਆਪਾਂ ਸ਼ਰਟ ਦੀ ਲੰਬਾਈ ਲੈਣੀ, ਯਾਨੀ ਕਿ ਆਪਣੇ ਕਮੀਜ਼ ਦੀ ਲੰਬਾਈ ਲੈਣੀ ਹੈ ਆਪਾਂ। ਇਹ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚੋਂ ਕਮੀਜ਼ ਦੀ ਲੰਬਾਈ ਲਾ ਲਾਂਗੇ। ਉਸ ਤੋਂ ਬਾਅਦ ਆਪਾਂ ਬਾਹਾਂ ਲਾ ਕੇ ਫਿਰ ਆਪਾਂ ਤੁਹਾਨੂੰ ਸਲਵਾਰ ਦੀ ਲੰਬਾਈਆਂ ਦੇ ਬਾਰੇ ਦੱਸਾਂਗੇ। ਤੁਸੀਂ ਦੇਖ ਸਕਦੇ ਹੋ, ਇਹ ਦੇਖੋ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਰੱਖ ਲਿਆ। ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਵਾਰੀ ਹੋਰ ਫੋਲਡ ਕਰ ਲਾਂਗੇ, ਕਿਉਂਕਿ ਆਪਾਂ ਨੂੰ ਇਹਦੇ ਲੰਬਾਈਆਂ ਲਾਉਣੀਆਂ ਜਿਹੜੀਆਂ ਆਸਾਨ ਹੋ ਜਾਣਗੀਆਂ। ਬਿਆਲੀ ਇੰਚ ਕਮੀਜ਼ ਦੀ ਲੰਬਾਈ ਹੈ। ਜਿਹੜੀ ਕਮੀਜ਼ ਦੀ ਲੰਬਾਈ ਹੈਗੀ ਉਹ ਹੈਗੀ ਹੈਗੀ ਬਿਆਲੀ ਇੰਚ ਤੇ ਆਪਾਂ ਚਾਰ ਇੰਚ ਐਕਸਟਰਾ ਲਵਾਂਗੇ ਇਹਦੇ ਵਿੱਚ, ਯਾਨੀ ਕਿ ਆਪਾਂ ਛਿਆਲੀ ਇੰਚ ਦੇਖੋ ਇਹਦੇ ਵਿੱਚੋਂ ਕੱਟਾਂਗੇ ਲੰਬਾਈ ਸ਼ਰਟ ਦੀ। ਆਪਾਂ ਸ਼ਰਟ ਦੀ ਲੰਬਾਈ ਲਵਾਂਗੇ ਛਿਆਲੀ ਇੰਚ ਤੇ ਲੰਬਾਈ ਤਿਆਰ ਹੈਗੀ ਹੈਗੀ ਬਿਆਲੀ ਇੰਚ। ਹੁਣ ਆਪਾਂ ਛਿਆਲੀ ਇੰਚ ਦੇ ਉੱਪਰ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ।
ਕਿਉਂਕਿ ਆਪਾਂ ਇਹਦੇ ਵਿੱਚੋਂ ਜਿਹੜਾ ਕੱਪੜਾ ਲੈਣਾਗਾ, ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਕੇ ਆਪਾਂ ਇਹ ਸ਼ਰਟ ਦਾ ਕੱਪੜਾ ਜਿਹੜਾ ਇਹਨੂੰ ਉਤਾਰ ਲਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਸੇ ਕੱਪੜੇ ਦੇ ਵਿੱਚੋਂ ਦੇਖੋ ਸਲਵਾਰ ਬਣਾਉਣੀ, ਇਸੇ ਕੱਪੜੇ ਦੇ ਵਿੱਚੋਂ ਆਪਾਂ ਬਚਦੇ ਚੋਂ ਬਾਜੂ ਬਣਾਉਣੀਆਂ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸ਼ਰਟ ਦੀ ਕਟਾਈ ਦੱਸ ਦਈਏ। ਹੁਣ ਦੇਖੋ ਇਹਨਾਂ ਦਾ ਘੇਰਾ ਹੈਗਾ ਕਿ ਸਾਢੇ ਇੱਕੀ ਇੰਚ ਤੇ ਹਿੱਪ ਵੀ ਸਾਢੇ ਇੱਕੀ ਇੰਚ। ਆਪਾਂ ਲੈਣਾਗਾ ਸਾਢੇ ਪੱਚੀ ਇੰਚ, ਸਾਢੇ ਪੱਚੀ ਇੰਚ ਆਪਾਂ ਲੈਣਾਗਾ ਸਾਰਾ। ਆਪਾਂ ਜਿਹੜਾ ਮਾਰਜਨ ਲੈਣਾਗਾ ਆਪਾਂ ਚਾਰ ਇੰਚ ਲੈਣਾਗਾ ਇਹਦੇ ਵਿੱਚ ਵੀ ਸਾਢੇ ਪੱਚੀ ਇੰਚ। ਇਹਦੇ ਵਿੱਚੋਂ ਇਹ ਆਪਾਂ ਕੱਪੜਾ ਜਿਹੜਾ ਇੱਥੋਂ ਲਾ ਦਾਂਗੇ ਇੰਨਾ ਕੁ ਇਸ ਤਰ੍ਹਾਂ। ਇਹਨੂੰ ਵੀ ਆਪਾਂ ਦੇਖੋ ਬਿਲਕੁਲ ਸਿੱਧਾ ਪਾੜਾਂਗੇ, ਇੱਕ ਹਲਕਾ ਜਿਹਾ ਟੱਕ ਲਾ ਕੇ, ਕਿਉਂਕਿ ਇਸ ਤਰ੍ਹਾਂ ਪਾੜਨ ਨਾਲ ਆਪਣੇ ਕੱਪੜੇ ਦੇ ਵਿੱਚ ਕਦੇ ਵੀ ਕਾਣ ਨਹੀਂ ਪੈਂਦਾ ਹੈਗਾ। ਹੁਣ ਇਹ ਦੋਨੇ ਪੀਸਾਂ ਨੂੰ ਦੇਖੋ ਮੈਂ ਇਸ ਤਰ੍ਹਾਂ ਫੋਲਡ ਕਰ ਲੂੰਗੀ ਇਸ ਤਰ੍ਹਾਂ। ਦੇਖੋ ਮੈਂ ਇੱਕ ਪੀਸ ਹੈ ਜਿਹੜਾ ਫੋਲਡ ਕਰ ਲਿਆ। ਇਸ ਤੋਂ ਬਾਅਦ ਇਸੇ ਤਰ੍ਹਾਂ ਹੀ ਮੈਂ ਦੂਸਰਾ ਪੀਸ ਫੋਲਡ ਕਰ ਲੂੰ ਇਹਦੇ ਉੱਪਰ ਇਸ ਤਰ੍ਹਾਂ। ਇਹਨੂੰ ਮੈਂ ਇਹਦੇ ਉੱਪਰ ਹੀ ਰੱਖ ਲੂੰਗੀ ਇਸ ਤਰ੍ਹਾਂ। ਸਭ ਤੋਂ ਆਪਾਂ ਪਹਿਲਾਂ ਦੇਖੋ ਇਹਦਾ ਕਾਨ ਚੈੱਕ ਕਰਾਂਗੇ। ਦੇਖੋ ਆਪਣੇ ਕੱਪੜੇ ਦੇ ਵਿੱਚ ਬਿਲਕੁਲ ਕਾਨ ਨਹੀਂ ਹੈਗਾ, ਬਿਲਕੁਲ ਸਹੀ ਹੈਗਾ। ਦੇਖੋ ਜਿੱਥੇ ਕੱਪੜੇ ਨੇ ਬੈਠਣਾ ਸੀ ਉੱਥੇ ਚੰਗੀ ਤਰ੍ਹਾਂ ਦੇਖੋ ਇਹ ਬੈਠ ਗਿਆ ਤੇ ਆਪਣੇ ਆਪ ਜਿਹੜਾ ਸੈੱਟ ਹੋ ਗਿਆ, ਕਿਉਂਕਿ ਕਾਨ ਹੁੰਦਾ ਜਿਹੜਾ ਆਪਣੇ ਆਪ ਹੀ ਨਿਕਲ ਜਾਂਦਾਗਾ ਇਸ ਤਰ੍ਹਾਂ। ਬਿਲਕੁਲ ਦੇਖੋ ਮੈਂ ਸੈੱਟ ਕਰ ਲਿਆ ਦੋਨੇ ਪੀਸਾਂ ਨੂੰ। ਹੁਣ ਨੀਚੇ ਤੋਂ ਜਿਹੜਾ ਮੈਂ ਕੱਪੜਾ ਫੋਲਡ ਕਰਨਾਗਾ, ਸਭ ਤੋਂ ਪਹਿਲਾਂ ਆਪਾਂ ਉਹਦਾ ਨਿਸ਼ਾਨ ਦੇਵਾਂਗੇ ਇਹਦਾ ਨੀਚੇ। ਨੀਚੇ ਮੈਂ ਪੌਣੇ ਤਿੰਨ ਇੰਚ, ਤਿੰਨ ਇੰਚ ਤੇ ਨਿਸ਼ਾਨ ਲਗਾਉਂਗੀ। ਦੇਖੋ ਇਸ ਤਰ੍ਹਾਂ ਮੈਂ ਤਿੰਨ ਇੰਚ ਤੇ ਨਿਸ਼ਾਨ ਲਗਾਤਾ ਨੀਚੇ। ਇੱਥੋਂ ਮੈਂ ਇੱਕ ਹਲਕਾ ਜਿਹਾ ਕੱਟ ਲਗਾ ਦੂੰਗੀ ਇਸ ਤਰ੍ਹਾਂ, ਜਿੱਥੋਂ ਆਪਾਂ ਕੱਪੜੇ ਨੂੰ ਫੋਲਡ ਕਰਨਾ। ਇਹ ਨਿਸ਼ਾਨ ਨੂੰ ਮੈਂ ਫੱਟੀ ਦੇ ਨਾਲ ਬਿਲਕੁਲ ਸਿੱਧਾ ਕਰ ਦੂੰਗੀ, ਕਿਉਂਕਿ ਆਪਾਂ ਨੂੰ ਸ਼ਰਟ ਮੋੜਨ ਵੇਲੇ ਨੀਚੇ ਤੋਂ ਜਿਹੜਾ ਆਸਾਨਾ ਰਹੇ, ਆਪਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਦੇਖੋ ਨੀਚੇ ਤੋਂ ਮੋੜਨ ਵੇਲੇ ਜਦੋਂ ਵੀ ਆਪਾਂ ਸਿਲਾਈ ਕਰਦੇ ਹਾਂ, ਦੇਖੋ ਕਈ ਵਾਰ ਆਪਣਾ ਮਗਰਲਾ ਪੱਲਾ ਵਧ ਜਾਂਦਾ, ਕਈ ਵਾਰ ਮੂਹਰਲਾ ਪੱਲਾ ਵਧ ਜਾਂਦਾ। ਸਭ ਤੋਂ ਪਹਿਲਾਂ ਦੇਖੋ ਮੈਂ ਸਾਰੇ ਪੱਲੇ ਉੱਪਰੋਂ ਸੈੱਟ ਕਰ ਲਏ ਇਹ। ਇਸ ਤੋਂ ਬਾਅਦ ਹੁਣ ਆਪਾਂ ਲਵਾਂਗੇ ਇਹਨਾਂ ਦਾ ਮਾਰਜਨ। ਇਹਨਾਂ ਦੇ ਜਿਹੜਾ ਫਰੰਟ ਹੈਗਾ ਗਾ, ਦੇਖੋ ਸ਼ਰਟ ਦਾ ਫਰੰਟ ਹੈਗਾ ਗਾ ਤੇਰਾਂ ਇੰਚ, ਤਾਂ ਦੇਖੋ ਆਪਾਂ ਇੱਥੋਂ ਤੇਰਾਂ ਇੰਚ ਹੀ ਲਵਾਂਗੇ, ਕਿਉਂਕਿ ਇਹਦੀ ਚੈਸਟ ਭਾਰੀ ਹੈਗੀ ਥੋੜੀ ਜਿਹੀ। ਤੇ ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੈਂਥ ਦਾ ਨਿਸ਼ਾਨ ਲਗਾਵਾਂਗੇ, ਯਾਨੀ ਕਿ ਬਿਆਲੀ ਇੰਚ ਆ, ਆਪਾਂ ਸਾਢੇ ਬਿਆਲੀ ਇੰਚ ਤੇ ਨਿਸ਼ਾਨ ਲਗਾਵਾਂਗੇ। ਦੇਖੋ ਇਸ ਤਰ੍ਹਾਂ ਇਹ ਆਪਾਂ ਸਾਢੇ ਬਿਆਲੀ ਇੰਚ ਤੇ ਨਿਸ਼ਾਨ ਲਗਾ ਲਿਆ।
ਇਸ ਤਰ੍ਹਾਂ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਇਹ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਫੱਟੀ ਦੇ ਨਾਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਹੁਣ ਲਾਉਣਾਗਾ, ਦੇਖੋ ਇਹ ਨਿਸ਼ਾਨ ਤੋਂ ਆਪਾਂ ਲਾਉਣਾਗਾ, ਦੇਖੋ ਮੋਢੇ ਦਾ ਨਿਸ਼ਾਨ, ਉਹ ਲਾ ਲਿਆ ਆਪਾਂ ਸਾਢੇ ਛੇ ਇੰਚ ਤੇ। ਪਲੇਟਾਂ ਹੈਗੀਆਂ ਨੇ ਇਹਨਾਂ ਦੇ ਸਾਢੇ ਗਿਆਰਾਂ ਇੰਚ ਤੇ ਤਿਆਰ, ਬਸ ਗਿਆਰਾਂ ਇੰਚ ਤੇ ਤਾਂ ਆਪਾਂ ਗਿਆਰਾਂ ਸਾਢੇ ਗਿਆਰਾਂ ਤੇ ਨਿਸ਼ਾਨ ਲਗਾ ਲਿਆ। ਲੰਬਾ ਪਲੇਟ ਆਪਾਂ ਪਾ ਲਿਆ ਦੇਖੋ ਇਹਦੇ ਵਿੱਚ ਸੱਤ ਇੰਚ ਦਾ, ਤੇ ਸਾਈਡ ਸਿਲਾਈ ਹੈਗੀ ਇਹਨਾਂ ਦੀ ਪੰਦਰਾਂ ਇੰਚ ਤਿਆਰ, ਤਾਂ ਆਪਾਂ ਲਾਵਾਂਗੇ ਸੋਲਾਂ ਇੰਚ ਤੇ ਨਿਸ਼ਾਨ। ਹੁਣ ਇਹ ਨਿਸ਼ਾਨ ਆਪਾਂ ਬਿਲਕੁਲ ਫੱਟੀ ਦੇ ਨਾਲ ਸਾਰੇ ਸਿੱਧੇ ਕਰ ਲਾਂਗੇ ਇਸ ਤਰ੍ਹਾਂ। ਇਹ ਸਾਰੇ ਨਿਸ਼ਾਨ ਆ ਜਿਹੜੇ ਆਪਾਂ ਫੱਟੀ ਦੇ ਨਾਲ ਸਿੱਧੇ ਕਰ ਲਏ। ਪਹਿਲਾਂ ਆਪਾਂ ਇਹ ਨਿਸ਼ਾਨਾਂ ਨੂੰ ਦੇਖੋ ਕੰਪਲੀਟ ਕਰਾਂਗੇ ਹੁਣ ਇਸ ਤਰ੍ਹਾਂ। ਇਹ ਆ ਗਿਆ ਆਪਣਾ ਮੋਢੇ ਦਾ ਨਿਸ਼ਾਨ। ਹੁਣ ਆਪਾਂ ਲਾਉਣਾ ਦੇਖੋ ਤੀਰੇ ਦਾ ਨਿਸ਼ਾਨ ਤੇਰਾਂ ਇੰਚ ਤੇ। ਇਹ ਦੇਖੋ ਬਿਲਕੁਲ ਆਪਾਂ ਇੱਥੇ ਡੱਬਾ ਬਣਾ ਲਿਆ। ਮੈਨੂੰ ਉਮੀਦ ਹੈ ਵੀ ਤੁਹਾਨੂੰ ਐਗਜ਼ੈਕਟ ਦਿਸ ਰਿਹਾ ਹੈਗਾ। ਮੋਢਾ ਲੈਤਾ ਆਪਾਂ ਸਾਢੇ ਛੇ ਇੰਚ ਤੇ ਤੀਰਾ ਵੀ ਸਾਢੇ ਛੇ ਇੰਚ। ਇੱਥੋਂ ਆਪਾਂ ਪਲੇਟ ਲੈਤੀ ਹੈਗੀ ਸਾਢੇ ਗਿਆਰਾਂ ਇੰਚ ਤੇ ਲੰਬਾ ਪਲੇਟ ਆਪਾਂ ਪਾਇਆ ਸੱਤ ਇੰਚ ਦਾ, ਤੇ ਪਲੇਟ ਦੀ ਚੌੜਾਈ ਪਾਵਾਂਗੇ ਆਪਾਂ ਸੱਤ ਇੰਚ। ਸੱਤ ਇੰਚ ਆਪਾਂ ਪਲੇਟ ਦੀ ਚੌੜਾਈ ਪਾਵਾਂਗੇ। ਹਿੱਪ ਹੈਗੀ ਇਹਨਾਂ ਦੀ ਸਾਢੇ ਇੱਕੀ ਇੰਚ ਤਿਆਰ, ਤਾਂ ਹਿੱਪ ਆਪਾਂ ਸਾਢੇ ਇੱਕੀ ਇੰਚ ਤੇ ਹੀ ਨਿਸ਼ਾਨ ਲਗਾਵਾਂਗੇ ਪੌਣੇ ਬਾਰਾਂ ਤੇ। ਛਾਤੀ ਹੈਗੀ ਇਹਨਾਂ ਦੀ ਵੀਹ ਇੰਚ, ਤਾਂ ਆਪਾਂ ਇੱਕੀ ਇੰਚ ਤੇ ਨਿਸ਼ਾਨ ਲਗਾਵਾਂਗੇ, ਯਾਨੀ ਕਿ ਇੱਕ ਇੰਚ ਆਪਾਂ ਵੱਧ ਲਗਾਵਾਂਗੇ। ਇਹ ਨਿਸ਼ਾਨਾਂ ਨੂੰ ਬਿਲਕੁਲ ਆਪਾਂ ਸਿੱਧਾ ਕਰ ਦਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਨਿਸ਼ਾਨ ਆਪਾਂ ਇੱਥੋਂ ਵੀ ਡੇਢ ਇੰਚ ਤੇ ਲਗਾਵਾਂਗੇ, ਇੱਥੋਂ ਵੀ ਆਪਾਂ ਇਹ ਡੇਢ ਇੰਚ ਤੇ ਹੀ ਲਗਾਵਾਂਗੇ ਇਸ ਤਰ੍ਹਾਂ। ਹੁਣ ਇਹਦੀ ਆਪਾਂ ਗਲਾਈ ਪਾਵਾਂਗੇ ਇਸ ਤਰ੍ਹਾਂ। ਇਹ ਡੇਢ ਤੋਂ ਡੇਢ ਤੱਕ ਆਪਾਂ ਜਿਹੜੀ ਗਲਾਈ ਹੈ ਬਿਲਕੁਲ ਇਸ ਤਰ੍ਹਾਂ ਇਹਦੇ ਵਿੱਚ ਦੇਣੀ ਹੈ। ਉਸ ਤੋਂ ਬਾਅਦ ਆਪਾਂ ਬੈਕ ਦੀ ਢਾਲ ਦੇਣੀ ਹੈ। ਇਹ ਆਪਣਾ ਨਾ ਛਾਤੀ ਦਾ ਨਿਸ਼ਾਨ ਹੈ। ਇਹ ਛਾਤੀ ਦੇ ਨਿਸ਼ਾਨ ਨੂੰ ਉੱਪਰ ਤੀਰੇ ਵਾਲੇ ਨਿਸ਼ਾਨ ਦੇ ਨਾਲ ਬਿਲਕੁਲ ਰੇਵ ਇਸ ਤਰ੍ਹਾਂ ਮਿਲਾਉਣਾਗਾ ਇਸ ਤਰ੍ਹਾਂ। ਜੇਕਰ ਤੁਹਾਡੇ ਸੂਟ ਦਾ ਗਲਾ ਵਾ ਜਿਹੜਾ ਬੈਕ ਗਲਾ ਜ਼ਿਆਦਾ ਵੱਡਾ ਪਾਉਂਦੇ ਹੋ ਤੁਸੀਂ, ਤਾਂ ਤੁਸੀਂ ਇਹਨੂੰ ਗਲਾਈ ਜਿਹੜੀ ਵਿੱਚ ਗਲਾਈ ਜ਼ਿਆਦਾ ਦੇ ਸਕਦੇ ਹੋ। ਜੇਕਰ ਨਾਰਮਲ ਪਾਉਂਦੇ ਹੋ ਤਾਂ ਆਪਾਂ ਨਾਰਮਲ ਢਾਲ ਦੇਵਾਂਗੇ। ਇਹਨਾਂ ਦਾ ਤੀਰਾ ਹੈਗਾ ਬੈਕ ਛੇ ਇੰਚ, ਤਾਂ ਇਹਨਾਂ ਦੇ ਵਿੱਚ ਦੇਖੋ ਮੈਂ ਨਾਰਮਲ ਗਲਾਈ ਦਊਂਗੀ ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਵਾਲਾ ਪਲੇਟ ਦਾ ਨਿਸ਼ਾਨ ਲਗਾਵਾਂਗੇ ਆਪਾਂ ਢਾਈ ਇੰਚ ਤੇ ਇਸ ਤਰ੍ਹਾਂ। ਇਧਰੋਂ ਇਹ ਪਲੇਟ ਦਾ ਨਿਸ਼ਾਨ ਲਗਾਵਾਂਗੇ ਆਪਣੀਆਂ ਇਹ ਵਾਲੀਆਂ ਪਲੇਟਾਂ ਦੇ ਅੱਧ 'ਚ ਸਵਾ ਦੋ ਇੰਚ ਤੇ ਇਸ ਤਰ੍ਹਾਂ। ਹੁਣ ਮੈਂ ਸਾਰੇ ਦੇਖੋ ਪਹਿਲਾਂ ਨਿਸ਼ਾਨ ਨਾਲ ਤਾਂ ਦੇਖੋ ਜਿੱਥੋਂ ਆਪਾਂ ਕੱਟ ਕਰਨਾ ਉੱਥੋਂ ਕੱਟ ਕਰਾਂਗੇ ਆਪਾਂ। ਦੇਖੋ ਇਹ ਬੈਕ ਕਟਾਈ ਤੇ ਜਿਹੜਾ ਕੱਟ ਕਰਤਾ, ਉਸ ਤੋਂ ਬਾਅਦ ਜਿਹੜਾ ਇਹ ਫਰੰਟ ਪੱਲਾ ਗਾ ਇਹ ਆਪਣਾ ਜਿੰਨਾ ਜਿੱਥੋਂ ਤੱਕ ਆਪਾਂ ਨਿਸ਼ਾਨ ਲਗਾਇਆਗਾ ਉੱਥੋਂ ਤੱਕ ਦੇਖੋ ਆਪਾਂ ਇਹਨੂੰ ਕਟਾਈ ਕਰ ਲਾਂਗੇ ਹੁਣ ਇਸ ਤਰ੍ਹਾਂ। ਇਹ ਬੈਕ ਪੱਲਾ ਆਪਣਾ ਅੱਧਾ ਇੰਚ ਵੱਡਾ ਹੀ ਰਹੂਗਾ ਕਿਉਂਕਿ ਇਹਦੇ ਨਾਲ ਆਪਣਾ ਜਿਹੜਾ ਗਲਾ ਤੀਰਾ ਗਾ ਉਹ ਸੈੱਟ ਰਹੂ। ਇਹ ਸਾਰੇ ਨਿਸ਼ਾਨ ਜਿਹੜੇ ਆਪਾਂ ਇਹ ਕੰਪਲੀਟ ਕਰ ਲਾਂਗੇ ਹੁਣ। ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਬਾਜੂ ਦੀ ਕਟਾਈ। ਇਹ ਜਿਹੜੀ ਆਪਾਂ ਸ਼ਰਟ ਦੀ ਕਟਾਈ ਦੱਸੀ ਹੈ, ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹਦੀ ਵਧੀਆ ਸਮਝ ਆਈ ਹੋਊਗੀ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਇਹਨਾਂ ਦੀ ਬਾਜੂ ਦੀ ਕਟਾਈ ਕਰਨਾ ਤੇ ਸਲਵਾਰ ਦੇ ਪੌਂਚੇ ਤੇ ਕੁੰਡਿਆਂ ਦੀ ਕਟਾਈ ਕਰਨ ਦਾ ਤਰੀਕਾ। ਦੇਖੋ ਇਹਨੂੰ ਆਪਾਂ ਜਿਹੜੀ ਇਹ ਵਾਲੀ ਆਪਣੇ ਕੋਲੇ ਕੱਪੜਾ ਰਹਿ ਗਿਆ ਇਹਦੇ ਵਿੱਚੋਂ ਆਪਾਂ ਦੇਖਣਾਗਾ ਸਭ ਤੋਂ ਪਹਿਲਾਂ ਆਪਣੇ ਬਾਜੂ ਦਾ ਕੱਪੜਾ। ਬਾਜੂ ਆਪਣੀ ਹੈਗੀ ਕਿ ਦੇਖੋ ਤਿਆਰ ਆ, ਬਾਂਹ ਤਿਆਰ ਹੈਗੀ ਆਪਣੇ ਕੋਲ ਸਤਾਰਾਂ ਇੰਚ। ਆਪਾਂ ਲਵਾਂਗੇ ਉੱਨੀ ਇੰਚ ਕਿਉਂਕਿ ਇਹਦੇ ਵਿੱਚ ਆਪਾਂ ਦੋ ਇੰਚ ਦਾ ਮਾਰਜਨ ਲਵਾਂਗੇ, ਵੱਧ ਤੋਂ ਵੱਧ ਢਾਈ ਦਾ। ਦੇਖੋ ਢਾਈ ਇੰਚ ਆਪਾਂ ਲੈ ਲਿਆ, ਦੋ ਇੰਚ ਆਪਣਾ ਨੀਚੇ ਫੋਲਡ ਹੋ ਜਾਊਗਾ, ਅੱਧਾ ਇੰਚ ਆਪਣਾ ਉੱਪਰ ਸਿਲਾਈ ਦੇ ਵਿੱਚ ਆ ਜਾਊਗਾ। ਸਾਢੇ ਉੱਨੀ ਇੰਚ ਦੇਖੋ ਮੈਂ ਬਾਜੂ ਦੀ ਲੰਬਾਈ ਇਹਦੇ ਵਿੱਚੋਂ ਲਾ ਲਈ ਇਸ ਤਰ੍ਹਾਂ। ਸਾਢੇ ਉੱਨੀ ਆਪਾਂ ਇਸ ਤਰ੍ਹਾਂ ਫੇਰ ਲਾ ਲਿਆ। ਦੇਖੋ ਇੱਥੋਂ ਨਿਸ਼ਾਨ ਲਗਾ ਕੇ ਆਪਾਂ ਇਹ ਕੱਪੜੇ ਨੂੰ ਹੁਣ ਇਹਦੇ ਵਿੱਚ ਮੋਢਾ ਪਾਉਣਾ ਆਪਾਂ। ਦੇਖੋ ਇਹਨਾਂ ਦੀ ਛਾਤੀ ਕਮਰਾ ਜਿਹੜੀ ਕਮਰ ਹੈਗੀ ਸਾਢੇ ਸਤਾਰਾਂ ਇੰਚ, ਯਾਨੀ ਕਿ ਇਹਨਾਂ ਦਾ ਸਾਢੇ ਅੱਠ ਇੰਚ ਮੋਢਾ ਜਿਹੜਾ ਰੈਡੀ ਆ ਜਾਊਗਾ, ਸਾਢੇ ਅੱਠ ਇੰਚ। ਆਪਾਂ ਇੱਥੋਂ ਲੈ ਲਿਆ ਦਸ ਇੰਚ। ਇਹ ਉੱਪਰੋਂ ਆਪਾਂ ਨਿਸ਼ਾਨ ਲਗਾਵਾਂਗੇ ਤਿੰਨ ਇੰਚ ਤੇ, ਇੱਥੋਂ ਨਿਸ਼ਾਨ ਲਗਾਵਾਂਗੇ ਆਪਾਂ ਸਾਢੇ ਅੱਠ ਇੰਚ ਤੇ, ਸਿੱਧਾ ਮੋਢਾ ਸਾਢੇ ਅੱਠ ਇੰਚ ਤੇ। ਇੱਥੋਂ ਆਪਾਂ ਬਾਂਹ ਦੀ ਗਲਾਈ ਪਾਉਣੀ ਜਿਹੜੀ, ਇੱਥੋਂ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾਵਾਂਗੇ ਉੱਪਰ ਇਸ ਤਰ੍ਹਾਂ ਤਿੰਨ ਇੰਚ ਤੇ। ਇੱਥੋਂ ਆਪਾਂ ਇਹ ਗਲਾਈ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਲੈ ਕੇ ਜਾਣਾ, ਬਿਲਕੁਲ ਇਸ ਤਰ੍ਹਾਂ ਜਿਹੜੀ ਆਪਾਂ ਬਾਂਹ ਦੀ ਗਲਾਈ ਦੇਣੀ ਹੈ। ਨੀਚੋਂ ਆਪਾਂ ਫੋਲਡ ਬਾਂਹ ਕਰਨੀ ਹੈਗੀ ਦੋ ਇੰਚ।
ਇਹ ਤੋਂ ਆਪਾਂ ਦੋ ਇੰਚ ਤੇ ਨਿਸ਼ਾਨ ਲਗਾਵਾਂਗੇ। ਬਾਂਹ ਮੂਹਰੀ ਹੈਗੀ ਹੈਗੀ ਪੰਜ ਇੰਚ ਤੇ ਦੋ ਇੰਚ ਆਪਾਂ ਮਾਰਜਨ ਲਵਾਂਗੇ, ਯਾਨੀ ਕਿ ਸੱਤ ਇੰਚ। ਹੁਣ ਇਹ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਪਹਿਲਾਂ ਸਿੱਧਾ ਕਰਾਂਗੇ ਇਸ ਤਰ੍ਹਾਂ, ਜਿਹੜਾ ਆਪਣਾ ਤਿਆਰ ਦਾ ਨਿਸ਼ਾਨ ਹੈ। ਉਸ ਤੋਂ ਬਾਅਦ ਆਪਣਾ ਨਿਸ਼ਾਨ ਆ ਗਿਆ ਮਾਰਜਨ ਦਾ। ਇਹ ਨਿਸ਼ਾਨ ਤੋਂ ਦੇਖੋ ਆਪਾਂ ਇਹਨੂੰ ਕਟਾਈ ਕਰਾਂਗੇ। ਹੁਣ ਹੁਣ ਆ ਗਈ ਆਪਣੀ ਦੇਖੋ ਜਿਹੜੀ ਬੈਕ ਦੀ, ਇਹਦੇ ਅੰਦਰਲੇ ਆਪਾਂ ਢਾਲ ਦੇਣੀ ਹੈ, ਕਾਟ ਪਾਉਣੀ ਹੈ। ਇਹਨੂੰ ਆਪਾਂ ਇੱਥੋਂ ਦੇਖੋ ਹਲਕਾ ਜਿਹਾ ਪਾਵਾਂਗੇ, ਜ਼ਿਆਦਾ ਡੂੰਘਾਈ 'ਚ ਨਹੀਂ ਦਿੰਦੇ ਆਪਾਂ ਢਾਲ ਇਹਦੇ ਵਿੱਚ। ਇਸ ਤਰ੍ਹਾਂ ਦੇਖੋ ਆਪਾਂ ਪੌਣੇ ਇੱਕ ਇੰਚ ਦੀ ਜਿਹੜੀ ਕਾਟ ਇਹਦੇ ਵਿੱਚ ਪਾਈ ਆ। ਹੁਣ ਇਹ ਆਪਾਂ ਸਿਰਫ ਦੋ ਪੱਲੇ ਉੱਪਰਲੇ ਚੱਕਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਇੱਥੇ ਆਪਾਂ ਹਲਕੀ ਜਿਹੀ ਟੋਕ ਲਗਾਵਾਂਗੇ ਜਿੱਥੋਂ ਤੱਕ ਆਪਣਾ ਮੋਢਾ ਤਿਆਰ ਹੈਗਾ ਇਸ ਤਰ੍ਹਾਂ। ਹੁਣ ਆਪਾਂ ਕਰਾਂਗੇ ਇਹਦੇ ਵਿੱਚੋਂ ਸਲਵਾਰ ਦੇ ਕੁੰਦਿਆਂ ਦੀ ਤੇ ਪੌਂਚਿਆਂ ਦੀ ਕਟਾਈ। ਸਭ ਤੋਂ ਪਹਿਲਾਂ ਆਪਾਂ ਦੇਖੋ ਨਾ ਇਸ ਤਰ੍ਹਾਂ ਫੋਲਡ ਕਰਾਂਗੇ। ਸਲਵਾਰ ਹੈਗੀ ਆਪਣੀ ਸਾਢੇ ਛੱਤੀ ਇੰਚ ਤਿਆਰ। ਆਪਾਂ ਤਿੰਨ ਇੰਚ ਉੱਪਰ ਕੱਢ ਕੇ ਮਿਣਾਂਗੇ। ਦੇਖੋ ਆਪਣੇ ਕੋਲੇ ਹੈਗਾ ਇਹ ਸੈਂਤੀ ਇੰਚ। ਦੇਖੋ ਆਪਾਂ ਇਹਨੂੰ ਸੈਂਤੀ ਇੰਚ ਹੀ ਰੱਖ ਲਾਂਗੇ। ਕਈ ਵਾਰ ਦੇਖੋ ਆਪਣਾ ਕੱਪੜਾ ਸ਼ਰਿੰਕ ਹੋ ਜਾਂਦਾਗਾ। ਤਾਂ ਦੇਖੋ ਇਹ ਆਪਣੇ ਕੋਲ ਡਬਲ ਫੋਲਡ, ਇਹਦੇ ਵਿੱਚ ਆਪਾਂ ਪੌਂਚੇ ਲਾਉਣੇ ਨੇ, ਇਹਦੇ ਵਿੱਚ ਆਪਾਂ ਬੈਲਟ ਪਾਉਣੇ, ਇਹਦੇ ਵਿੱਚ ਆਪਾਂ ਕੁੰਦੇ ਬਣਾਉਣੇ ਨੇ। ਹੁਣ ਦੇਖੋ ਇਹ ਹੈਗਾ ਕੱਪੜਾ ਆਪਣੇ ਕੋਲ ਸੈਂਤੀ ਇੰਚ, ਕਿਉਂਕਿ ਆਪਣੀ ਸਲਵਾਰ ਜਿਹੜੀ ਆਰਾਮ ਨਾਲ ਬਣੂਗੀ। ਹੁਣ ਜਿਹੜੀ ਸਲਵਾਰ ਦੀ ਮੂਹਰੀ ਹੈਗੀ ਆ, ਉਹ ਹੈਗੀ ਆਪਣੀ ਡਬਲ ਦੇਖੋ ਤਿਆਰ ਤੇਰਾਂ ਇੰਚ, ਯਾਨੀ ਕਿ ਸਾਢੇ ਛੇ ਇੰਚ। ਤਾਂ ਮੈਂ ਇੱਥੇ ਜਿਹੜਾ ਪੌਂਚਾ ਲਾਉਂਗੀ, ਸਿਰਫ ਮੈਂ ਲਾਉਂਗੀ ਬਾਰਾਂ ਇੰਚ, ਯਾਨੀ ਕਿ ਡਬਲ ਬਾਰਾਂ ਇੰਚ। ਇਸ ਤਰ੍ਹਾਂ ਇਹਨੂੰ ਮੈਂ ਬਿਲਕੁਲ ਇਸ ਤਰ੍ਹਾਂ ਸਿੱਧਾ ਪਾੜ ਲੂੰਗੀ। ਦੇਖੋ ਮੈਂ ਪੌਂਚੇ ਦਾ ਕੱਪੜਾ ਜਿਹੜਾ ਲਾਤਾ ਇਸ ਤਰ੍ਹਾਂ। ਹੁਣ ਆਪਣੇ ਕੋਲੇ ਰਹਿ ਗਿਆ ਇਹ ਵਾਲਾ ਕੱਪੜਾ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਦੇਖੋ ਡਬਲ ਫੋਲਡ ਕੀਤਾ ਹੋਇਆਗਾ। ਇਹਦੇ ਵਿੱਚੋਂ ਆਪਾਂ ਕੁੰਦਿਆਂ ਦੀ ਕਟਾਈ ਕਰਨੀ ਹੈ ਇਸ ਤਰ੍ਹਾਂ। ਇਹਦੇ ਆਪਣੇ ਜਿਹੜੇ ਇਹਦੇ ਸਲਵਾਰ ਦਾ ਫੇਰ ਹੈਗਾ ਪੂਰਾ ਵਧੀਆ ਬਣੂਗਾ ਇਹਦੇ ਨਾਲ। ਹੁਣ ਆਪਾਂ ਤਿੰਨ ਇੰਚ ਉੱਪਰ ਕੱਢ ਕੇ ਸਾਢੇ ਛੱਤੀ ਤੇ ਨਿਸ਼ਾਨ ਲਗਾਵਾਂਗੇ। ਦੇਖੋ ਆਪਣਾ ਪੂਰਾ ਪੂਰਾ ਨਿਸ਼ਾਨ ਆਊਗਾ, ਇਧਰੋਂ ਵੀ ਆਪਣਾ ਨਿਸ਼ਾਨ ਹੈ ਜਿਹੜਾ ਬਿਲਕੁਲ ਪੂਰਾ ਆਊਗਾ। ਹੁਣ ਇੱਥੋਂ ਆਪਾਂ ਨਿਸ਼ਾਨ ਲਗਾਵਾਂਗੇ ਨੀਚੇ ਮੂਹਰੀ ਦਾ ਢਾਈ ਇੰਚ, ਢਾਈ ਇੰਚ ਲੈ ਲਿਆ ਆਪਾਂ। ਇਧਰੋਂ ਵੀ ਆਪਾਂ ਲਵਾਂਗੇ ਢਾਈ ਇੰਚ ਨੀਚੇ ਇਸ ਤਰ੍ਹਾਂ। ਇਹਨੂੰ ਆਪਾਂ ਦੇਖੋ ਇੱਥੋਂ ਟੋਕ ਲਗਾਵਾਂਗੇ, ਇਹਦੇ ਉੱਪਰ ਕੱਟ ਲਗਾ ਕੇ ਥੋੜਾ ਛੋਟਾ ਜਿਹਾ ਇਸ ਤਰ੍ਹਾਂ, ਤੇ ਇਸੇ ਤਰ੍ਹਾਂ ਹੀ ਆਪਾਂ ਲਗਾ ਲਾਂਗੇ ਇਧਰੋਂ ਇਸ ਤਰ੍ਹਾਂ।
ਇਹਨੂੰ ਆਪਾਂ ਇਸ ਤਰ੍ਹਾਂ ਕਟਾਈ ਕਰ ਲਾਂਗੇ। ਦੇਖੋ ਬਿਲਕੁਲ ਆਪਣੇ ਕੁੰਦੇ ਜਿਹੜੇ ਸੈੱਟ ਬਣਨਗੇ ਇਹਦੇ ਨਾਲ। ਇਸ ਤਰ੍ਹਾਂ ਦੇਖੋ ਆਪਾਂ ਇਹਨੂੰ ਕੁੰਦੇ ਦੇ ਉੱਪਰ ਕੁੰਦੇ ਨੂੰ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਝੋਲੀ ਦਾ ਨਿਸ਼ਾਨ। ਝੋਲੀ ਹੈਗੀ ਆਪਣੀ, ਆਪਾਂ ਦਸ ਇੰਚ ਕਟਾਈ ਕਰਨੀ ਹੈ। ਦੇਖੋ ਸਾਢੇ ਦਸ ਤਾਂ ਆਪਾਂ ਇਹਨੂੰ ਇੱਥੋਂ ਤੇ ਇਹਦੇ ਵਿੱਚ ਦੇਵਾਂਗੇ ਆਪਾਂ ਹਲਕੀ ਜੀ ਢਾਲ। ਇਹ ਫੱਟੀ ਦੇ ਨਾਲ ਆਪਾਂ ਇਹਦੇ ਵਿੱਚ ਢਾਲ ਦੇਵਾਂਗੇ ਤਾਂ ਜਿਹੜੀ ਆਪਣੀ ਬੈਕ ਵਾਲੀ ਸਿਲਾਈ ਹੈ ਉਹ ਆਰਾਮ ਦੇ ਨਾਲ ਲੱਗ ਸਕੇ। ਦੇਖੋ ਇਹਦੇ ਵਿੱਚ ਕੋਈ ਬਲ ਨਹੀਂ ਪੈਂਦਾਗਾ। ਇਸ ਤਰ੍ਹਾਂ ਹੁਣ ਇਹਨਾਂ ਨੂੰ ਆਪਾਂ ਦੇਖੋ ਇਹਦੇ ਵਿੱਚੋਂ ਕਰ ਦਾਂਗੇ ਵੱਖ। ਇਹ ਆਪਣੇ ਹੋ ਗਏ ਕੁੰਦੇ ਕਟਾਈ। ਹੁਣ ਇਹ ਹੋ ਗਿਆ ਆਪਣਾ ਪੌਂਚਾ, ਜਿਹੜਾ ਆਪਾਂ ਪੌਂਚਾ ਲਾਇਆ ਸੀ, ਆਪਾਂ ਹੁਣ ਪੌਂਚਿਆਂ ਦੀ ਵੀ ਕਟਾਈ ਕਰ ਲਈਏ। ਦੇਖੀਏ ਆਪਣਾ ਹੈਗਾ ਪੌਂਚਿਆਂ ਦਾ ਕੱਪੜਾ। ਦੇਖੋ ਬੜੇ ਆਰਾਮ ਤਰੀਕੇ ਦੇ ਨਾਲ ਦੇਖੋ ਆਪਾਂ ਜਿਹੜਾ ਬਿਲਕੁਲ ਆਸਾਨ ਤਰੀਕਾ ਤੁਹਾਨੂੰ ਦੱਸਿਆਗਾ ਜਿਹਦੇ ਨਾਲ ਆਪਾਂ ਸੂਟ ਇਹ ਕਟਾਈ ਕਰਿਆਗਾ। ਮੈਨੂੰ ਉਮੀਦ ਹੈ ਵੀ ਤੁਸੀਂ ਵੀ ਇਸੇ ਤਰ੍ਹਾਂ ਜਦੋਂ ਸੂਟ ਕਟਾਈ ਕਰੋਗੇ ਤਾਂ ਤੁਸੀਂ ਵੀ ਪੂਰਾ ਵਧੀਆ ਜਿਹੜਾ ਸੂਟ ਘਰ ਬੈਠੇ ਸਿੱਖ ਸਕਦੇ ਹੋ। ਤਾਂ ਇਸੇ ਤਰੀਕੇ ਨਾਲ ਜਿਹੜਾ ਤੁਸੀਂ ਸੂਟ ਆਪਣਾ ਕਟਾਈ ਕਰ ਸਕਦੇ ਹੋ, ਜਿਹੜਾ ਆਪਣਾ ਤਿੰਨ ਸਾਢੇ ਤਿੰਨ ਮੀਟਰ ਦਾ ਹੁੰਦਾਗਾ। ਇਸ ਤਰ੍ਹਾਂ ਦੇਖੋ ਇਹ ਹਲਕਾ ਜਿਹਾ ਇਹਦੇ ਨਾਲੋਂ ਲਹੂਗਾ, ਇਹਨੂੰ ਆਪਾਂ ਹਲਕਾ ਹਲਕਾ ਥੱਲੋਂ ਕੱਟ ਕਰਤਾ। ਹੁਣ ਇਹ ਆ ਗਿਆ ਆਪਣੇ ਕੋਲੇ ਜਿਹੜਾ ਐਕਸਟਰਾ ਕੱਪੜਾ ਆਪਣੇ ਕੋਲੇ ਬਾਂਹ ਦੇ ਵਿੱਚੋਂ ਲਿਆ ਹੈਗਾ। ਹੁਣ ਆਪਾਂ ਦੇਖੋ ਬਣਾਉਣੀ ਹੈਗੀ ਇਹਦੀ ਬੈਲਟ। ਬੈਲਟ ਹੈਗੀ ਆਪਣੀ ਸਾਢੇ ਚੌਵੀ ਇੰਚ, ਇਹ ਹੈਗਾ ਸਾਢੇ ਉੱਨੀ ਇੰਚ। ਇਹਦੇ ਵਿੱਚ ਆਪਾਂ ਪਾਵਾਂਗੇ ਦੇਖੋ ਜੋੜ ਇਸ ਤਰ੍ਹਾਂ, ਇਹਦੇ ਵਿੱਚ ਆਪਾਂ ਜੋੜ ਪਾ ਲਾਂਗੇ ਇਸ ਤਰ੍ਹਾਂ। ਦੇਖੋ ਆਪਾਂ ਸਾਢੇ ਪੱਚੀ ਇੰਚ ਤੇ ਚੌਵੀ ਇੰਚ ਤਿਆਰ ਆ, ਪੱਚੀ ਇੰਚ ਤੇ ਨਿਸ਼ਾਨ ਲਗਾ ਲਿਆ।
ਇਸ ਤਰ੍ਹਾਂ ਤਾਂ ਆਪਾਂ ਚੌੜਾਈ ਜਿਹੜੀ ਕੱਟਣੀ ਹੈਗੀ ਉਹ ਸੱਤ ਇੰਚ ਕੱਟਣੀ ਹੈ ਆਪਣੀ ਸਲਵਾਰ ਦੀ। ਬੈਲਟ ਦੀ ਚੌੜਾਈ ਹੈ ਜਿਹੜੀ ਸੱਤ ਇੰਚ। ਬੈਲਟ ਦੀ ਚੌੜਾਈ ਆਪਾਂ ਕੱਟਣੀ ਹੈਗੀ ਸੱਤ ਇੰਚ ਚੌੜਾਈ ਦੇ ਵਿੱਚ, ਪੱਚੀ ਇੰਚ ਲੰਬਾਈ ਦੇ ਵਿੱਚ। ਸੱਤ ਇੰਚ ਆਪਾਂ ਦੇਖੋ ਇਹਦੀ ਚੌੜਾਈ ਹੈ ਜਿਹੜੀ ਇਸ ਤਰ੍ਹਾਂ ਕੱਟ ਕਰ ਲਾਂਗੇ। ਹੁਣ ਇਹਦੇ ਵਿੱਚ ਆਪਾਂ ਨੂੰ ਦੇਖੋ ਦੋ ਜੋੜ ਲਗਾਉਣੇ ਪੈਣਗੇ, ਕਿਉਂਕਿ ਆਪਣਾ ਥੋੜਾ ਜਿਹਾ ਕੱਪੜਾ ਜਿਹੜਾ ਮੂਹਰਿਓਂ ਥੋੜਾ ਜਿਹਾ ਘਟੂਗਾ। ਜਿਹੜੀ ਬੈਲਟ ਆਪਣੀ ਨਾਲ ਦੇ ਕੱਪੜੇ ਦੀ ਦੇਖੋ ਲੱਗ ਗਈ, ਇਹ ਨਹੀਂ ਹੈਗਾ ਵੀ ਆਪਾਂ ਅੱਡ ਦੇ ਕੱਪੜੇ ਦੀ ਬੈਲਟ ਲਗਾਈ ਹੈ ਇਹਦੇ ਵਿੱਚ। ਹੁਣ ਆਪਣੇ ਜਿੰਨਾ ਕੁ ਜੋੜ ਪਊਗਾ ਆਪਾਂ ਉਨਾ ਕੁ ਦੇਖੋ ਕੱਪੜਾ ਰੱਖਾਂਗੇ ਇਹਦੇ ਵਿੱਚ। ਇਸ ਤਰ੍ਹਾਂ ਦੇਖੋ ਇੱਥੇ ਬਿਲਕੁਲ ਮੈਂ ਰੇਬ ਕੱਟ ਲਿਆ। ਇਹਦੇ ਵਿੱਚ ਹਲਕਾ ਜਿਹਾ ਇੱਕ ਜੋੜ ਹੋਰ ਪੈ ਜਾਊਗਾ। ਉਹ ਆਪਣੇ ਕੋਲ ਦੇਖੋ ਇਹ ਐਕਸਟਰਾ ਕੱਪੜਾ ਹੋਰ ਹੈਗਾਗਾ ਜਿਹਦੇ ਨਾਲ ਆਪਾਂ ਇਹਦੇ ਵਿੱਚ ਜੋੜ ਲਗਾ ਸਕਦੇ ਹਾਂ। ਦੇਖੋ ਛੋਟਾ ਹੀ ਜੋੜ ਪਿਆ ਆਪਣੇ ਬੈਲਟ ਦੇ ਵਿੱਚ, ਜ਼ਿਆਦਾ ਵੱਡਾ ਜੋੜ ਨਹੀਂ ਪਿਆ ਹੈਗਾ। ਇੱਥੋਂ ਆਪਾਂ ਇਹਨੂੰ ਇਹ ਦੇਖੋ ਆਪਣੀ ਬੈਲਟ ਦੀ ਕਟਾਈ ਹੋਏਗੀ, ਬਾਜ਼ੂ ਦੀ ਤੇ ਸਾਰੀ ਸਲਵਾਰ ਦੀ ਤੇ ਸ਼ਰਟ ਦੀ ਆਪਾਂ ਤੁਹਾਨੂੰ ਕਟਾਈ ਦੱਸੀ ਹੈ। ਬੜੇ ਸੌਖੇ ਤੇ ਆਸਾਨ ਤਰੀਕੇ ਨਾਲ ਆਪਾਂ ਤੁਹਾਨੂੰ ਸਮਝਾਇਆ ਹੈਗਾ ਵੀ ਜਿਹੜੀ ਇਹ ਸਾਢੇ ਤਿੰਨ ਮੀਟਰ ਸੂਟ ਦੇ ਵਿੱਚੋਂ ਆਪਣੇ ਸੂਟ ਦੀ ਕਟਾਈ ਜਿਹੜੀ ਕਿਸ ਤਰੀਕੇ ਨਾਲ ਕਰੀ ਜਾਂਦੀ ਹੈ। ਮੈਨੂੰ ਉਮੀਦ ਹੈ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।